ਇੱਕ ਔਰਤ ਜਿਹਦਾ ਪਤੀ ਮੁੱਕ ਜਾਂਦਾ ਤੇ ਉਹਨੂੰ ਆਪਣੇ ਸਹੁਰੇ ਪਰਿਵਾਰ ਤੋਂ ਇਹ ਧੱਕੇ ਮਾਰ ਕੇ ਕੱਢਿਆ ਜਾਂਦਾ ਕਿ ਇਹ ਕੁਲਹਿਣੀ ਆ, ਇਹਨੇ ਪਹਿਲਾਂ ਪੁੱਤ ਖਾ ਲਿਆ ਤੇ ਹੁਣ ਸਾਡੇ ਪੋਤੀ ਜੰਮ ਕੇ ਮੱਥੇ ਮਾਰੀ, ਅਸੀਂ ਇਹਨੂੰ ਨਹੀਂ ਰੱਖਣਾ। ਤੇ ਫੇਰ ਇਹੋ ਜਿਹਾ ਭਾਣਾ ਵਾਪਰਦਾ ਹੈ ਕਿ ਦਸ ਸਾਲਾਂ ਬਾਅਦ ਉਹੀ ਨੂੰਹ ਆਪਣੇ ਉਹੀ ਸਹੁਰੇ ਘਰ ਦੁਬਾਰਾ ਵਿਆਹ ਕੇ ਆਉਂਦੀ। ਇਹ ਸਾਰੀ ਕੀ ਖੇਡ ਵਾਪਰਦੀ ਹੈ, ਇਸ ਕਹਾਣੀ ਦੇ ਉੱਤੇ ਗੱਲਬਾਤ ਕਰਾਂਗੇ। ਇਹ ਕਹਾਣੀ ਬਲਜੀਤ ਨਾਂ ਦੀ ਕੁੜੀ ਦੀ ਕਹਾਣੀ ਹੈ, ਜਿਹਦਾ ਪਿਓ ਲੋਕਾਂ ਨਾਲ ਸੀਰ ਕਰਦਾ ਸੀ, ਮਾਂ ਬਿਮਾਰ ਠਮਾਰ ਰਹਿੰਦੀ ਸੀ ਤੇ ਬਲਜੀਤ ਤੇ ਇੱਕ ਉਹਦਾ ਛੋਟਾ ਭਰਾ ਸੀ।
ਹੂੰ।
ਜਦੋਂ ਬਲਜੀਤ ਜਵਾਨ ਹੋਣ ਲੱਗੀ ਤਾਂ ਬਲਜੀਤ ਨੇ ਸਾਰੀ ਕਬੀਲਦਾਰੀ ਘਰ ਦੀ ਮੋਢਿਆਂ 'ਤੇ ਚੱਕ ਲਈ। ਮਾਂ ਨੂੰ ਕਹਿ ਦਿਆ ਕਰਨਾ ਵੀ ਤੂੰ ਆਰਾਮ ਕਰ, ਘਰ ਦੇ ਕੰਮ ਧੰਦੇ ਸਾਰੇ ਮੈਂ ਸੰਭਾਲੂੰਗੀ।
ਹੂੰ।
ਆਪਦੇ ਭਰਾ ਨੂੰ ਵੀ ਉਹਨੇ ਆਪਣੇ ਬੱਚਿਆਂ ਵਾਂਗੂ ਪਾਲਿਆ ਸ਼ੁਰੂ ਤੋਂ, ਕਿਉਂਕਿ ਕਬੀਲਦਾਰੀ ਮੋਢਿਆਂ 'ਤੇ ਚੱਕੀ ਹੋਈ ਸੀ, ਸਿਆਣੀ ਵੀ ਸੀ, ਸਮਝਦਾਰ ਵੀ ਸੀ। ਫਿਰ ਉਸ ਤੋਂ ਬਾਅਦ ਜਦੋਂ ਬਲਜੀਤ ਜਵਾਨ ਹੋਣ ਲੱਗੀ ਤਾਂ ਫਿਰ ਉਹਦੇ ਪਿਓ ਨੇ ਸੋਚਿਆ ਵੀ ਕਿਉਂ ਨਾ ਬਲਜੀਤ ਦਾ ਵਿਆਹ ਕਰ ਦਿੱਤਾ ਜਾਵੇ, ਵੀ ਸਾ ਇਹਦੀ ਮਾਂ ਦੇ ਜਿਉਂਦੇ ਜੀ ਇਹਦੀ ਮਾਂ ਵੀ ਵਿਆਹ ਦੇਖ ਲੂਗੀ।
ਅੱਛਾ।
ਪਰ ਉਹਦੀ ਮਾਂ ਨੂੰ ਇਹ ਸਾਰੀਆਂ ਚੀਜ਼ਾਂ ਨਸੀਬ ਨਹੀਂ ਹੁੰਦੀਆਂ। ਉਹਦੀ ਮਾਂ ਜਦੋਂ ਜੀਤੀ ਸੋਲਾਂ ਸਤਾਰਾਂ ਸਾਲ ਦੀ ਹੁੰਦੀ ਹੈ, ਉਦੋਂ ਮੁੱਕ ਜਾਂਦੀ ਆ।
ਓਏ।
ਫਿਰ ਉਸ ਤੋਂ ਬਾਅਦ ਜਦੋਂ ਬਲਜੀਤ ਦੀ ਮਾਂ ਇਸ ਦੁਨੀਆ ਤੋਂ ਚਲੀ ਜਾਂਦੀ ਆ ਤਾਂ ਬਲਜੀਤ ਦੇ ਪਿਓ ਨੂੰ ਉਹਦੇ ਪਿੰਡ ਵਾਲੇ ਕਹਿੰਦੇ ਆ ਵੀ ਤੇਰੀ ਧੀ ਜਵਾਨ ਹੋ ਗਈ, ਵੀ ਹੁਣ ਇਹਨੂੰ ਵਿਆਹ ਦੇ। ਜਿਹਨਾਂ ਦੇ ਘਰੇ ਕੰਮ ਕਰਦਾ ਹੁੰਦਾ ਬਲਜੀਤ ਦਾ ਪਿਓ, ਉਹਨਾਂ ਤੋਂ ਪੈਸੇ ਫੜਦਾ ਅਤੇ ਫਿਰ ਇੱਕ ਚੰਗਾ ਜਾਣੀ ਆਪਣੀ ਹੈਸੀਅਤ ਮੁਤਾਬਿਕ ਘਰ ਬਾਰ ਦੇਖਦਾ ਮੁੰਡਾ, ਉਹ ਵੀ ਦਿਹਾੜੀ ਮਜ਼ਦੂਰੀ ਉਹ ਕਰਦਾ ਹੁੰਦਾ, ਜਿਹਦੇ ਨਾਲ ਬਲਜੀਤ ਦਾ ਰਿਸ਼ਤਾ ਕਰ ਦਿੰਦਾ।
ਹੂੰ।
ਬਲਜੀਤ ਨੂੰ ਕੋਈ ਚਾਅ ਨਹੀਂ ਹੁੰਦਾ, ਬਸ ਸਿਰਫ ਆਪਣੇ ਪੇਕੇ ਘਰ ਦੀ ਫਿਕਰ ਹੁੰਦੀ ਆ।
ਹੂੰ।
ਬਲਜੀਤ ਚੁੱਪ ਚਪੀਤੇ ਆਪਣਾ ਜਿੱਥੇ ਉਹਦਾ ਭਰਾ ਕਹਿੰਦਾ ਛੋਟਾ, ਜਿੱਥੇ ਉਹਦਾ ਬਾਪ ਕਹਿੰਦਾ, ਉੱਥੇ ਆਪਣਾ ਵਿਆਹ ਕਰਵਾ ਲੈਂਦੀ ਆ।
ਹੂੰ।
ਬਲਜੀਤ ਜਦੋਂ ਆਪਣੇ ਸਹੁਰੇ ਵਿਆਹ ਕੇ ਆਉਂਦੀ ਆ, ਬਲਜੀਤ ਨੂੰ ਇਹ ਹੁੰਦਾ ਕਿ ਚਲੋ ਘਰ ਵਾਲਾ ਚਾਹੇ ਮਿਹਨਤ ਮਜ਼ਦੂਰੀ ਕਰਦਾ। ਜਿਹੜੇ ਮੁੰਡੇ ਨਾਲ ਬਲਜੀਤ ਦਾ ਵਿਆਹ ਹੁੰਦਾ ਉਹਦਾ ਨਾਂ ਹਰਜਿੰਦਰ ਹੁੰਦਾ। ਹਰਜਿੰਦਰ ਦਾ ਇੱਕ ਛੋਟਾ ਭਰਾ ਵੀ ਹੁੰਦਾ, ਜਾਣੀ ਬਲਜੀਤ ਦਾ ਘਰੇ ਦਿਓਰ ਵੀ ਹੁੰਦਾ, ਜਿਹੜਾ ਬਲਜੀਤ ਤੋਂ ਬਹੁਤ ਛੋਟਾ ਹੁੰਦਾ। ਉਹ ਵੀ ਉਹਨੂੰ ਆਪਣੇ ਬੱਚਿਆਂ ਵਾਂਗੂ ਲਾਡ ਲਡਾਉਂਦੀ ਹੁੰਦੀ ਆ।
ਹੂੰ। ਅੱਛਾ।
ਫਿਰ ਉਸ ਤੋਂ ਬਾਅਦ ਥੋੜ੍ਹਾ ਸਮਾਂ ਬੀਤਦਾ, ਚਲੋ ਜ਼ਿੰਦਗੀ ਚੰਗੀ ਚੱਲਦੀ ਰਹਿੰਦੀ ਹੈ, ਘਰ ਦੇ ਕੰਮਕਾਰ ਬਲਜੀਤ ਕਰਦੀ ਰਹਿੰਦੀ ਆ। ਉਹਦੀ ਸੱਸ ਦੇ ਮਨ 'ਚ ਕੋਈ ਈਰਖਾ ਨਹੀਂ ਸੀ ਬਲਜੀਤ ਦੇ ਪ੍ਰਤੀ, ਨਹੀਂ ਨੂੰਹ ਸੱਸ ਦੀ ਬਣਦੀ ਨਹੀਂ ਹੁੰਦੀ, ਉਹਨਾਂ ਦੀ ਬਹੁਤ ਬਣਦੀ ਸੀ।
ਹੂੰ ਹੂੰ।
ਥੋੜ੍ਹੇ ਸਮੇਂ ਬਾਅਦ ਹੀ ਬਲਜੀਤ ਦੇ ਘਰੇ ਧੀ ਪੈਦਾ ਹੁੰਦੀ ਆ, ਤਾਂ ਸੱਸ ਮੱਥੇ ਵੱਟ ਪਾ ਲੈਂਦੀ ਆ ਕਿ ਇਹਨੇ ਤਾਂ ਸਾਡੇ ਪੱਥਰ ਜੰਮ ਕੇ ਮਾਰਿਆ, ਪਹਿਲਾ ਪੱਥਰ।
ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਥੋੜ੍ਹੇ ਸਮਾਂ ਬੀਤਦਾ ਤਾਂ ਬਲਜੀਤ ਦਾ ਘਰ ਵਾਲਾ ਪੈੜਾਂ ਤੋਂ ਡਿੱਗ ਜਾਂਦਾ, ਮਿਸਤਰੀਆਂ ਨਾਲ ਦਿਹਾੜੀ ਕਰਦਾ ਸੀ, ਉਹ ਮੰਜੇ 'ਚ ਪੈ ਜਾਂਦਾ।
ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਚਲੋ ਥੋੜ੍ਹਾ ਥੋੜ੍ਹਾ ਉਹ ਠੀਕ ਹੋਣਾ ਸ਼ੁਰੂ ਕਰਦਾ, ਬਲਜੀਤ ਉਹਦੀ ਦੇਖਭਾਲ ਕਰਦੀ ਆ, ਉਹਨੂੰ ਡਾਕਟਰਾਂ ਦੇ ਚੱਕੀ ਫਿਰਦੀ ਰਹਿੰਦੀ ਆ, ਛੋਟੀ ਜਿਹੀ ਕੁੜੀ ਨੂੰ ਘਰੇ ਭੁੱਖੀ ਪਿਆਸੀ ਨੂੰ ਛੱਡ ਕੇ ਉਹਨੂੰ ਚੱਕੀ ਫਿਰਦੀ ਰਹਿੰਦੀ। ਚਲੋ ਥੋੜ੍ਹਾ ਥੋੜ੍ਹਾ ਠੀਕ ਹੋਣਾ ਸ਼ੁਰੂ ਹੋ ਜਾਂਦਾ। ਫਿਰ ਉਹ ਕੰਮਕਾਰ 'ਚ ਆਪਣੇ ਲੱਗ ਜਾਂਦਾ ਤਾਂ ਫਿਰ ਉਸ ਤੋਂ ਬਾਅਦ ਉਹਦੇ ਪੈਰਾਂ ਨੂੰ ਸੋਜਾ ਚੜ੍ਹਨਾ ਸ਼ੁਰੂ ਹੋ ਜਾਂਦਾ। ਉਹ ਡਾਕਟਰਾਂ ਕੋਲੇ ਬਲਜੀਤ ਉਹਨੂੰ ਲੈ ਕੇ ਜਾਂਦੀ ਆ ਤਾਂ ਫਿਰ ਉਹ ਡਾਕਟਰ ਦੱਸਦੇ ਆ ਕਿ ਇਹਦੇ ਗੁਰਦਿਆਂ 'ਚ ਸੋਜ ਆਈ ਹੋਈ ਆ।
ਹੂੰ।
ਇੱਕ ਗਰੀਬ ਪਰਿਵਾਰ ਜਿਹਦੇ ਕੋਲੇ ਸਿਰਫ ਦਿਹਾੜੀ ਜੋਟੇ ਤੋਂ ਪੈਸੇ ਆਉਂਦੇ ਆ ਅਤੇ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈਗੀ। ਬਲਜੀਤ ਆਪ ਵੀ ਦਿਹਾੜੀਆਂ ਮਜ਼ਦੂਰੀਆਂ ਕਰਨ ਲੱਗ ਜਾਂਦੀ ਹੈ ਕਿ ਪਤੀ ਦੀ ਜ਼ਿੰਦਗੀ ਬਚਾ ਲਾਂ, ਇੱਕ ਸਾਡੇ ਕੋਲੇ ਧੀ ਆ, ਇਹ ਨਾ ਹੋਵੇ ਕਿ ਉਹਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜੇ। ਬਲਜੀਤ ਆਪਣੀ ਬਹੁਤ ਕੋਸ਼ਿਸ਼ ਕਰਦੀ ਆ। ਦੂਸਰੇ ਪਾਸੇ ਬਲਜੀਤ ਨਾਲ ਇਹ ਵੀ ਵਿਤਕਰੇ ਹੁੰਦੇ ਆ, ਸੱਸ ਕਹਿੰਦੀ ਹੁੰਦੀ ਆ ਕਿ ਇਹਨੇ ਪੱਥਰ ਸਾਡੇ ਮੱਥੇ ਮਾਰਿਆ, ਜਦੋਂ ਦੀ ਇਹਨੇ ਕਹਿੰਦੀ ਘਰੇ ਪੈਰ ਪਾਇਆ, ਸਾਡੇ ਘਰ 'ਚ ਕਦੇ ਕੋਈ ਸੁੱਖ ਦੀ ਖਬਰ ਨਹੀਂ ਆਈ ਹੈਗੀ।
ਹੂੰ।
ਆਲੇ ਦੁਆਲੇ ਦੇ ਲੋਕ ਵੀ ਇਹ ਗੱਲਾਂ ਕਰਨ ਲੱਗ ਜਾਂਦੇ ਆ, ਆਮ ਪਿੰਡਾਂ ਦੀਆਂ ਬੁੜੀਆਂ ਦੀ ਇਹ ਗੱਲ ਹੁੰਦੀ ਆ। ਉਹਨਾਂ ਨੇ ਬਲਜੀਤ ਦੀ ਸੱਸ ਕੋਲੇ ਬਲਜੀਤ ਦੀਆਂ ਚੁਗਲੀਆਂ ਕਰਨੀਆਂ ਕਿ ਇਹ ਕਹਿਣਾ ਕਿ ਤੁਹਾਡੀ ਤਾਂ ਨੂੰਹ ਹੀ ਕੁਲਹਿਣੀ ਆ, ਤੁਹਾਡਾ ਘਰ ਪਿੱਛੇ ਪਾਤਾ ਇਹਨੇ, ਪੁੱਠੇ ਪੈਰਾਂ ਵਾਲੀ।
ਹੂੰ, ਪੁੱਠੇ ਪੈਰਾਂ ਵਾਲੀ ਆ।
ਬਲਜੀਤ ਦੀ ਸੱਸ ਵੀ ਬਲਜੀਤ ਨੂੰ ਨਫ਼ਰਤ ਕਰਨ ਲੱਗ ਗਈ ਸੀ। ਸਮਾਂ ਬੀਤਦਾ ਜਾਂਦਾ ਅਤੇ ਬਲਜੀਤ ਦੇ ਪਤੀ ਦੀ ਹਾਲਤ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਜਾਂਦੀ ਆ। ਫਿਰ ਉਸ ਤੋਂ ਬਾਅਦ ਇੱਕ ਦਿਨ ਇਹੋ ਜਿਹਾ ਆਉਂਦਾ ਕਿ ਬਲਜੀਤ ਉਹਨੂੰ ਬਹੁਤ ਦਰ ਦਰ 'ਤੇ ਹਸਪਤਾਲਾਂ 'ਤੇ ਲੈ ਕੇ ਜਾਂਦੀ ਆ, ਪਰ ਬਲਜੀਤ ਦਾ ਪਤੀ ਮੁੱਕ ਜਾਂਦਾ।
ਅੱਛਾ।
ਛੋਟੀ ਜਿਹੀ ਦੋ ਕੁ ਸਾਲਾਂ ਦੀ ਧੀ ਅਤੇ ਉੱਧਰੋਂ ਬਲਜੀਤ ਦਾ ਪਤੀ ਮੁੱਕ ਗਿਆ ਅਤੇ ਦੂਸਰੇ ਪਾਸੇ ਬਲਜੀਤ ਦਾ ਇਸ ਤੋਂ ਪਹਿਲਾਂ ਪਿਓ ਵੀ ਮਰ ਚੁੱਕਿਆ ਹੁੰਦਾ। ਬਲਜੀਤ ਦੇ ਮਨ 'ਚ ਇਹ ਆਉਂਦਾ ਵੀ ਮੈਂ ਮੈਂ ਹੁਣ ਕਿੱਥੇ ਜਾਵਾਂ।
ਹੂੰ।
ਇਹ ਹੁੰਦਾ ਵੀ ਚਲੋ ਮੈਂ ਆਪਣੀ ਧੀ ਪਾਲ ਲੂੰਗੀ, ਪਤੀ ਤਾਂ ਜਿਹੜਾ ਮੁੱਕਣ ਵਾਲਾ ਸੀ ਮੁੱਕ ਗਿਆ। ਪਰ ਬਲਜੀਤ ਦੀ ਸੱਸ ਦੇ ਮਨ 'ਚ ਬਹੁਤ ਜ਼ਿਆਦਾ ਨਫ਼ਰਤ ਸੀ ਕਿ ਇਹਨੇ ਤਾਂ ਮੇਰਾ ਆਉਣ ਸਾਰ ਪੁੱਤ ਖਾ ਲਿਆ, ਵੀ ਜੇ ਪੋਤਾ ਹੁੰਦਾ ਤਾਂ ਮੈਂ ਰੱਖ ਲੈਂਦੀ, ਵੀ ਇਹ ਦੋ ਬੋਝ, ਇਹ ਦੋ ਕਲੰਕ ਮੇਰੇ ਮੱਥੇ ਮੜ੍ਹਤੇ, ਮੈਂ ਇਹਨਾਂ ਨੂੰ ਕਿਉਂ ਪਾਲਾਂ।
ਹੂੰ। ਹੂੰ।
ਉਹ ਕਹਿੰਦੀ ਆ ਵੀ ਤੂੰ ਆਪਦੇ ਪੇਕੇ ਵਗ ਜਾ, ਅਸੀਂ ਤੈਨੂੰ ਨਹੀਂ ਰੱਖਣਾ। ਚਲੋ ਜਿਹੜਾ ਬਲਜੀਤ ਦਾ ਦਿਓਰ ਹੁੰਦਾ ਉਹ ਤਾਂ ਛੋਟਾ ਹੀ ਹੁੰਦਾ, ਉਹਨੂੰ ਉਸ ਵਕਤ ਬਹੁਤ ਘੱਟ ਸੁਰਤ ਹੁੰਦੀ ਹੈ, ਨਿਆਣਾ ਹੁੰਦਾ।
ਅੱਛਾ। ਹੂੰ।
ਉਸ ਤੋਂ ਬਾਅਦ ਉਹ ਆਪਣੇ ਪੇਕੇ ਜਾ ਕੇ ਬਹਿ ਜਾਂਦੀ ਆ ਬਲਜੀਤ, ਅਤੇ ਆਪਣੀ ਧੀ ਪਾਲਦੀ ਹੁੰਦੀ ਆ ਦਿਹਾੜੀ ਮਜ਼ਦੂਰੀ ਕਰਕੇ। ਜਿਹੜਾ ਬਲਜੀਤ ਦਾ ਭਰਾ ਹੁੰਦਾ ਉਸ ਵਕਤ ਉਹ ਵਿਆਹਿਆ ਜਾ ਚੁੱਕਿਆ ਹੁੰਦਾ। ਥੋੜ੍ਹੇ ਦਿਨ ਤਾਂ ਜਿਹੜੀ ਬਲਜੀਤ ਦੀ ਭਰਜਾਈ ਆ ਉਹ ਬਲਜੀਤ ਨੂੰ ਝੱਲਦੀ ਆ। ਫਿਰ ਉਸ ਤੋਂ ਬਾਅਦ ਉਹ ਉਹਦੇ ਆਪਣੇ ਜਾਣੀ ਪਤੀ ਨੂੰ, ਬਲਜੀਤ ਦੇ ਭਰਾ ਨੂੰ ਕਹਿਣ ਲੱਗ ਜਾਂਦੀ ਆ ਵੀ ਕੱਲ੍ਹ ਨੂੰ ਆਪਣੇ ਜਵਾਕ ਹੋਣਗੇ, ਕੱਲ੍ਹ ਨੂੰ ਤੂੰ ਉਹਨਾਂ ਨੂੰ ਪਾਲੇਗਾ ਕਿ ਇਹਨੂੰ ਪਾਲੇਗਾ, ਇਹਦੀ ਕੁੜੀ ਨੂੰ, ਵੀ ਐਂ ਕਰ ਇਹਦਾ ਕਿਤੇ ਵਿਆਹ ਕਰ ਦੇ ਤੂੰ।
ਹੂੰ। ਹੂੰ। ਅੱਛਾ।
ਤਾਂ ਬਲਜੀਤ ਦਾ ਭਾਈ ਵੀ ਕਿੰਨਾ ਕੁ ਚਿਰ ਇਹ ਗੱਲਾਂ ਸੁਣਦਾ, ਉਹ ਕਹਿੰਦਾ ਵੀ ਭਾਈ ਤੇਰੇ ਕਰਕੇ ਸਾਡੇ ਘਰੇ ਕਲੇਸ਼ ਪੈਂਦਾ, ਬਲਜੀਤ ਦੇਖ ਵੀ ਅਸੀਂ ਤਾਂ ਦੋਨਾਂ ਨੇ ਇਹੀ ਸੋਚਿਆ ਵੀ ਆਪਣੇ ਪਰਿਵਾਰਾਂ 'ਚ ਐਂ ਪਿਆਰ ਰਹੇ, ਤੇਰੀ ਭਰਜਾਈ ਤੈਨੂੰ ਦੇਖ ਕੇ ਨੱਕ ਮੂੰਹ ਨਾ ਵੱਟੇ, ਵੀ ਤੂੰ ਆਪਦਾ ਕਮਾਉਂਦੀ ਆ ਆਪਦਾ ਖਾਂਦੀ ਆ, ਵੀ ਅਸੀਂ ਤੇਰਾ ਕਿਤੇ ਹੋਰ ਵਿਆਹ ਕਰ ਦਿੰਦੇ ਹਾਂ, ਵੀ ਤੇਰੀ ਜ਼ਿੰਦਗੀ ਸੁਖਾਲੀ ਹੋ ਜੂਗੀ, ਨਾਲੇ ਤੂੰ ਆਪਦੀ ਧੀ ਵੀ ਨਾਲ ਹੀ ਲੈ ਜਾਈਂ ਵੀ ਉੱਥੇ ਪਲ ਜੂਗੀ।
ਹੂੰ।
ਕਿਉਂਕਿ ਥੋੜ੍ਹਾ ਸਮਾਂ ਹੀ ਪਤੀ ਦੀ ਮੌਤ ਨੂੰ ਹੋਇਆ ਹੁੰਦਾ, ਕਿਉਂਕਿ ਨਾ ਤਾਂ ਬਲਜੀਤ ਪੇਕਿਆਂ ਦੀ ਰਹਿੰਦੀ ਹੈ ਅਤੇ ਨਾ ਸਹੁਰਿਆਂ ਦੀ। ਫਿਰ ਉਸ ਤੋਂ ਬਾਅਦ ਬਲਜੀਤ ਦਾ ਇੱਕ ਰਿਸ਼ਤਾ ਲੱਭਿਆ ਜਾਂਦਾ ਕਿ ਉਹ ਬੰਦਾ ਠੀਕ ਠਾਕ ਘਰੋਂ ਹੁੰਦਾ ਅਤੇ ਪਰ ਬਲਜੀਤ ਤੋਂ ਉਹ ਦੁੱਗਣੀ ਤਿੱਗਣੀ ਉਮਰ ਦਾ ਹੁੰਦਾ, ਜਾਣੀ ਬਜ਼ੁਰਗ ਹੁੰਦਾ, ਉਹਦੇ ਬੱਚੇ ਵੀ ਵਿਆਹੇ ਹੁੰਦੇ ਆ, ਜਿਹਦੇ ਨਾਲ ਬਲਜੀਤ ਦਾ ਰਿਸ਼ਤਾ ਤੈਅ ਕਰ ਦਿੱਤਾ ਜਾਂਦਾ।
ਅੱਛਾ। ਹੂੰ।
ਬਲਜੀਤ ਦਾ ਉਹ ਅੱਧਖੜ ਉਮਰ ਦੇ ਬੰਦੇ ਦੇ ਨਾਲ ਜਦੋਂ ਵਿਆਹ ਹੁੰਦਾ ਤਾਂ ਥੋੜ੍ਹੇ ਦਿਨ ਚੰਗੇ ਬੀਤਦੇ ਆ, ਪਰ ਉਹ ਸ਼ਰਾਬ ਦਾ ਆਦੀ ਹੁੰਦਾ ਜਿਹਦੇ ਨਾਲ ਬਲਜੀਤ ਦਾ ਦੁਬਾਰਾ ਵਿਆਹ ਕੀਤਾ ਜਾਂਦਾ। ਬਲਜੀਤ ਦੀ ਥੋੜ੍ਹੀ ਥੋੜ੍ਹੀ ਧੀ ਜਵਾਨ ਹੋਣੀ ਸ਼ੁਰੂ ਹੋ ਜਾਂਦੀ ਹੈ, ਚੌਦਾਂ ਪੰਦਰਾਂ ਸਾਲ ਦੀ ਹੁੰਦੀ ਹੈ। ਬਲਜੀਤ ਫਿਰ ਵੀ ਇਹ ਮਿਹਨਤਕਸ਼ ਹੁੰਦੀ ਆ, ਉਹ ਲੋਕਾਂ ਦੇ ਸੂਟ ਸਿਲਾਈ ਦਾ ਕੰਮ ਇਹ ਕਰਦੀ ਰਹਿੰਦੀ ਆ। ਬਲਜੀਤ ਦੇ ਅੰਦਰ ਇੱਕ ਸਬਰ ਹੁੰਦਾ ਕਿ ਮੈਂ ਆਪਣੀ ਧੀ ਪਾਲਣੀ ਆ, ਕੱਲ੍ਹ ਨੂੰ ਇਹ ਨਾ ਹੋਵੇ ਵੀ ਪਹਿਲਾਂ ਵੀ ਨਹੀਂ ਬਸੀ ਇਹ, ਇੱਥੇ ਵੀ ਨਹੀਂ ਬਸੀ।
ਹੂੰ।
ਦਾਰੂ ਪੀ ਕੇ ਉਹ ਬੰਦਾ ਬਲਜੀਤ ਦੀ ਕੁੱਟਮਾਰ ਕਰਦਾ ਰਹਿੰਦਾ ਸੀ ਅਕਸਰ, ਪਰ ਉਹਨੇ ਕਦੇ ਆਪਣੇ ਪੇਕੇ ਪਿੰਡ ਨਹੀਂ ਜਾ ਕੇ ਦੱਸਿਆ, ਕਿਉਂਕਿ ਸੁਣਾਉਂਦੀ ਕਿਹਨੂੰ ਦੁੱਖ, ਮਾਂ ਪਹਿਲਾਂ ਹੀ ਗੁਜ਼ਰ ਚੁੱਕੀ ਸੀ, ਪਿਓ ਵੀ ਹੈ ਨਹੀਂ ਸੀ, ਭਰਾ ਭਰਜਾਈ ਝੱਲਦੇ ਨਹੀਂ ਸੀ।
ਹੂੰ।
ਫਿਰ ਉਸ ਤੋਂ ਬਾਅਦ ਬਲਜੀਤ ਦਿਨ ਕਟੀਆਂ ਕਰਦੀ ਆ।
ਅੱਛਾ।
ਕਾਫੀ ਸਾਲ ਬੀਤਦੇ ਆ, ਧੀ ਜਵਾਨ ਹੋ ਜਾਂਦੀ ਆ। ਫਿਰ ਇੱਕ ਦਿਨ ਬਲਜੀਤ ਕੀ ਦੇਖਦੀ ਆ ਕਿ ਜਿਹੜੇ ਬੰਦੇ ਨਾਲ ਉਹ ਵਿਆਹੀ ਆ ਆਪ ਤੋਂ ਵੱਡੀ ਉਮਰ ਦੇ ਨਾਲ, ਉਹ ਉਹਦੀ ਧੀ 'ਤੇ ਮਾੜੀ ਅੱਖ ਰੱਖਦਾ, ਉਹ ਉਹਦੀ ਧੀ ਨਾਲ ਗਲਤ ਹਰਕਤਾਂ ਵੀ ਕਰਦਾ।
ਅੱਛਾ। ਹੂੰ।
ਬਲਜੀਤ ਕਹਿੰਦੀ ਵੀ ਮੈਂ ਹੁਣ ਕਿਹੜੇ ਰਾਹ ਜਾਵਾਂ। ਬਹੁਤ ਵਾਰ ਉਹ ਦੇਖਦੀ ਆ, ਉਹ ਜਿਵੇਂ ਇੱਕ ਸ਼ਿਕਾਰੀ ਤੋਂ ਸ਼ਿਕਾਰ ਇੱਕ ਮਾਂ ਬਚਾਉਂਦੀ ਹੁੰਦੀ ਆ, ਉਸ ਤਰੀਕੇ ਨਾਲ ਉਹ ਆਪਣੀ ਧੀ ਉਹ ਅੱਧਖੜ ਉਮਰ ਦੇ ਬੰਦੇ ਤੋਂ ਦੂਰ ਰੱਖਦੀ ਸੀ।
ਹੂੰ।
ਉਹਨੂੰ ਇਹ ਸੀਗਾ ਵੀ ਇਹਦੇ ਕੋਲੇ ਕਦੀ ਵੀ ਮੈਂ ਆਪਣੀ ਧੀ ਨੂੰ ਇਕੱਲੀ ਨਾ ਛੱਡਾਂ।
ਅੱਛਾ।
ਉਹਨੂੰ ਉਹ ਘਰ ਵੀ ਜੇਲ੍ਹ ਲੱਗਣ ਲੱਗ ਗਿਆ ਸੀ, ਮੈਂ ਇਹ ਘਰ 'ਚ ਇੰਨੇ ਸਾਲ ਹੰਢਾਏ ਵੀ ਜਦੋਂ ਮੇਰੀ ਧੀ ਜਵਾਨ ਹੋ ਗਈ ਤਾਂ ਇਹ ਬੰਦੇ ਨਹੀਂ ਅੱਖ ਰੱਖ ਲਈ।
ਹੂੰ।
ਵੀ ਆਪਦੇ ਸਕੇ ਬਾਪ ਤੋਂ ਬਿਨਾਂ ਧੀ ਦਾ ਹੋਰ ਕੋਈ ਵੀ ਨਹੀਂ ਹੁੰਦਾ।
ਹੂੰ।
ਬਲਜੀਤ ਨੂੰ ਫਿਰ ਇਹ ਚੀਜ਼ਾਂ ਮਹਿਸੂਸ ਹੋਣ ਲੱਗ ਗਈਆਂ। ਜਦੋਂ ਬਲਜੀਤ ਨੇ ਆਪਣੀ ਧੀ ਨੂੰ ਆਪਣੇ ਨਾਲ ਰੱਖਣਾ ਤਾਂ ਉਹਦੇ ਪਿਓ ਨੂੰ ਖਿਝ ਚੜ੍ਹਨੀ, ਉਹਨੇ ਉਹਦੀ ਕੁੱਟਮਾਰ ਕਰਨੀ, ਉਹਨੇ ਕਹਿਣਾ ਤੂੰ ਮੇਰੇ 'ਤੇ ਸ਼ੱਕ ਕਰਦੀ ਆਂ।
ਹੂੰ।
ਵੀ ਬਲਜੀਤ ਨੂੰ ਇਹ ਗੱਲਾਂ ਸਾਰੀਆਂ ਦਾ ਪਤਾ ਸੀ। ਬਲਜੀਤ ਨੇ ਪਰ ਇਹ ਫੈਸਲਾ ਲੈ ਲਿਆ ਹੁੰਦਾ ਕਿ ਮੈਂ ਹੁਣ ਇਹ ਬੰਦੇ ਨਾਲ ਰਹਿਣਾ ਨਹੀਂ ਹੈਗਾ।
ਹੂੰ।
ਜਦੋਂ ਮੇਰੀ ਕੱਲ੍ਹ ਨੂੰ ਧੀ ਹੋਰ ਜਵਾਨ ਹੋਊਗੀ ਤਾਂ ਹੋ ਸਕਦਾ ਇਹ ਕੀ ਕੁਛ ਕਰੂਗਾ ਜਾਂ ਕੀ ਮਾੜੀਆਂ ਹਰਕਤਾਂ ਕਰਦੇ।
ਜੀ ਮੇਰੀ ਜ਼ਿੰਦਗੀ ਤਾਂ ਬਰਬਾਦ ਹੀ ਹੈ, ਕੱਲ੍ਹ ਨੂੰ ਧੀ ਦੀ ਵੀ ਹੋ ਸਕਦੀ ਹੈ।
ਹਾਂ, ਕੱਲ੍ਹ ਨੂੰ ਧੀ ਦੀ ਵੀ ਹੋ ਸਕਦੀ ਹੈ, ਉਹ ਇਹ ਸੋਚਦੀ ਆ। ਫਿਰ ਬਲਜੀਤ ਇਹ ਫੈਸਲਾ ਲੈ ਲੈਂਦੀ ਆ ਕਿ ਮੈਂ ਇਹ ਬੰਦੇ ਨਾਲ ਰਹਿਣਾ ਨਹੀਂ ਹੈਗਾ। ਬਲਜੀਤ ਕੋਲ ਇੱਕੋ ਹੀ ਆਸਰਾ ਹੁੰਦਾ, ਉਹਦਾ ਪੇਕਾ ਪਿੰਡ।
ਹੂੰ।
ਬਲਜੀਤ ਫਿਰ ਉੱਥੇ ਜਾਂਦੀ ਆ, ਆਪਦੇ ਭਾਈ ਨੂੰ ਦੁੱਖ ਦੱਸਦੀ ਆ ਕਿ ਬਾਈ ਮੇਰੇ ਨਾਲ ਤਾਂ ਆਹ ਹੋਇਆ, ਵੀ ਮੈਂ ਬਹੁਤ ਟਾਈਮ ਸਬਰ ਕਰਕੇ ਰੱਖਿਆ, ਜਦੋਂ ਗੱਲ ਮੇਰੇ ਤੱਕ ਸੀ ਕਹਿੰਦੀ ਮੈਂ ਉਦੋਂ ਤੱਕ ਰੋਕ ਕੇ ਰੱਖੀਆਂ ਆਪਦੇ ਤੱਕ ਗੱਲਾਂ, ਪਰ ਹੁਣ ਗੱਲ ਮੇਰੀ ਧੀ ਤੱਕ ਵੀ ਪਹੁੰਚ ਗਈ, ਉਹ ਬੰਦੇ ਨੇ ਮੇਰੀ ਧੀ 'ਤੇ ਵੀ ਅੱਖ ਰੱਖ ਲਈ।
ਹੂੰ। ਹੂੰ।
ਬਲਜੀਤ ਦਾ ਭਾਈ ਕਹਿੰਦਾ ਵੀ ਦੇਖ ਭਾਈ, ਅਸੀਂ ਤਾਂ ਤੇਰਾ ਪਹਿਲਾਂ ਹੀ ਮਸਾਂ ਵਿਆਹ ਕੀਤਾ ਸੀ, ਪਹਿਲਾਂ ਬਾਪੂ ਨੇ ਮਸਾਂ ਲੋਕਾਂ ਤੋਂ ਪੈਸੇ ਫੜ ਕੇ ਤੇਰਾ ਵਿਆਹ ਕੀਤਾ, ਅਤੇ ਹੁਣ ਕਹਿੰਦਾ ਅਸੀਂ ਤੇਰਾ ਇੱਥੇ ਤੋਰਾ ਤੋਰਿਆ ਸੀ, ਵੀ ਹੁਣ ਅਸੀਂ ਤੇਰੇ ਲਈ ਕੀ ਕਰ ਸਕਦੇ ਹਾਂ, ਮੇਰੇ ਆਪਦੇ ਵੀ ਜਵਾਕ ਹੋ ਗਏ ਭਾਈ।
ਹੂੰ।
ਬਲਜੀਤ ਕਹਿੰਦੀ ਵੀ ਚੱਲ ਠੀਕ ਆ ਬਾਈ। ਉਹ ਕਹਿੰਦਾ ਐਂ ਕਰਦਾ ਵੀ ਮੇਰਾ ਇੱਥੇ ਨਾਲ ਦੇ ਸ਼ਹਿਰ ਇੱਕ ਮਿੱਤਰ ਹੈਗਾ, ਵੀ ਉਹਨਾਂ ਦੇ ਘਰੇ ਮੈਂ ਤੈਨੂੰ ਕੰਮ ਕਾਰ 'ਤੇ ਲਵਾ ਦਿੰਦਾ, ਵੀ ਉਹਨਾਂ ਦੇ ਘਰੇ ਇੱਕ ਕਮਰਾ ਲੈ ਕੇ ਰਹਿਣ ਲੱਗ ਜੀ ਤੂੰ, ਅਤੇ ਵੀ ਉੱਥੇ ਆਪਣਾ ਜੂਨ ਗੁਜ਼ਾਰਾ ਕਰ ਲਈ ਤੂੰ। ਉਹ ਕਹਿੰਦੀ ਵੀ ਮੈਂ ਇਹ ਤਾਂ ਸੋਚ ਲਿਆ ਵੀ ਹੁਣ ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਵੀ ਮੈਂ ਬਹੁਤ ਧੱਕੇ ਖਾ ਲਏ, ਵੀ ਮੈਂ ਕਿਵੇਂ ਨਾ ਕਿਵੇਂ ਕਰਕੇ ਦਿਹਾੜੀਆਂ ਮਜ਼ਦੂਰੀਆਂ ਕਰਕੇ ਆਪਦੀ ਧੀ ਪਾਲ ਲੂੰਗੀ, ਵਿਆਹ ਦੂੰਗੀ, ਬਸ ਇਹੀ ਮੇਰਾ ਆਸਰਾ ਇੱਕ।
ਹੂੰ। ਹੂੰ।
ਉਹਦਾ ਭਾਈ ਉਹਨੂੰ ਕਿਸੇ ਦੇ ਘਰੇ ਕੰਮ ਕਾਰ 'ਤੇ ਲਵਾ ਦਿੰਦਾ। ਫਿਰ ਉਸ ਤੋਂ ਬਾਅਦ ਉਹ ਇੱਕ ਕਮਰੇ ਦੇ ਵਿੱਚ ਰਹਿਣ ਲੱਗ ਜਾਂਦੇ ਨੇ ਮਾਵਾਂ ਧੀ ਧੀਆਂ। ਪਰ ਇੱਥੇ ਵੀ ਕੁਛ ਵੱਖਰਾ ਹੁੰਦਾ ਕਿ ਉਹਦੀ ਧੀ 'ਤੇ ਉਹ ਘਰ ਦਾ ਮਾਲਕ ਵੀ ਅੱਖ ਰੱਖ ਲੈਂਦਾ।
ਅੱਛਾ।
ਫਿਰ ਬਲਜੀਤ ਨੂੰ ਇਹ ਮਹਿਸੂਸ ਹੁੰਦਾ ਵੀ ਮੇਰੀ ਧੀ ਕਿਸੇ ਬੇਗਾਨੇ ਦੇ ਨਾਲ ਮਹਿਫੂਜ਼ ਹੀ ਹੈ ਨਹੀਂ।
ਹੂੰ।
ਉਹ ਕਹਿੰਦੀ ਹੈ ਵੀ ਮੈਂ ਆਪਣੀ ਨੌਕਰੀ ਛੱਡ ਦੂੰਗੀ, ਮੈਂ ਕਿਤੇ ਹੋਰ ਕੰਮ ਕਾਰ ਦੇਖ ਲੂੰਗੀ, ਮੈਂ ਇਹ ਘਰ ਵੀ ਛੱਡ ਦੂੰਗੀ ਜਿੱਥੇ ਮੈਂ ਕੰਮ ਕਾਰ ਕਰਦੀ ਹਾਂ, ਪਰ ਮੇਰੀ ਧੀ ਸੁਰੱਖਿਅਤ ਰਹੇ। ਉਹ ਉੱਥੋਂ ਵੀ ਕੰਮ ਛੱਡ ਦਿੰਦੀ ਆ। ਫਿਰ ਉਹਦੇ ਕੋਲ ਕੋਈ ਗੁਜ਼ਾਰਾ ਨਹੀਂ ਬਚਦਾ।
ਹੂੰ।
ਉੱਥੋਂ ਉਹਨੂੰ ਬਲਜੀਤ ਨੂੰ ਦੱਸ ਪੈਂਦੀ ਆ ਵੀ ਤੂੰ ਆਪਣੀ ਧੀ ਨੂੰ ਪਾਲਣਾ ਜੇ ਤਾਂ ਇੱਥੇ ਇੱਕ ਧਾਗਾ ਫੈਕਟਰੀ ਆ, ਉਹਦੇ 'ਚ ਨੌਕਰੀ ਕਰ ਲਾ, ਵੀ ਤੁਹਾਡਾ ਗੁਜ਼ਾਰਾ ਚੰਗਾ ਹੋ ਜਾਊਗਾ, ਕਿਸੇ ਦੀ ਅਧੀਨਗੀ ਨਹੀਂ ਰਹੂਗੀ, ਆਪਦਾ ਕਿਰਾਏ 'ਤੇ ਕਮਰਾ ਲੈ ਕੇ ਧੀ ਨੂੰ ਪਾਲਣੀ।
ਹੂੰ।
ਧੀ ਮਹਿਜ਼ ਹਾਲੇ ਚੌਦਾਂ ਪੰਦਰਾਂ ਸਾਲ ਦੀ ਹੁੰਦੀ ਆ।
ਅੱਛਾ।
ਫਿਰ ਉਸ ਤੋਂ ਬਾਅਦ ਬਲਜੀਤ ਧਾਗਾ ਫੈਕਟਰੀ ਦੇ ਵਿੱਚ ਲੱਗਦੀ ਆ।
ਹੂੰ।
ਜਦੋਂ ਬਲਜੀਤ ਧਾਗਾ ਫੈਕਟਰੀ ਦੇ ਵਿੱਚ ਜਾਂਦੀ ਆ ਤਾਂ ਬਹੁਤ ਮਿਹਨਤੀ ਕੁੜੀ ਹੁੰਦੀ ਆ, ਉੱਥੇ ਵੀ ਜਾ ਕੇ ਮਿਹਨਤ ਕਰਦੀ ਆ। ਉਹ ਫੈਕਟਰੀ ਦੇ ਵਿੱਚ ਜਿਹੜਾ ਮੁਨੀਮ ਹੁੰਦਾ, ਉਹਦੀ ਲੱਤ ਕੱਟੀ ਹੁੰਦੀ ਆ ਅਤੇ ਨਵੀਂ ਜਿਹੀ ਉਮਰ ਦਾ ਮੁੰਡਾ ਹੁੰਦਾ ਉਹ।
ਅੱਛਾ।
ਫਿਰ ਉਸ ਤੋਂ ਬਾਅਦ ਵੀ ਜਦੋਂ ਉਹ ਇੰਨਾ ਚੰਗਾ ਕੰਮ ਕਰਦੀ ਆ ਤਾਂ ਉਹ ਮੁਨੀਮ ਉਹਨੂੰ ਪੁੱਛਦਾ, ਭਾਈ ਵੀ ਤੂੰ ਬਹੁਤ ਮਿਹਨਤਕਸ਼ ਆ, ਵੀ ਕਿਹੜਾ ਪਿੰਡ ਆ ਤੇਰਾ, ਕਿੱਥੋਂ ਆ, ਹੈ ਨਾ, ਵੀ ਤੂੰ ਬਹੁਤ ਵਧੀਆ ਕੰਮ ਕਰਦੀ ਆ। ਉਹ ਕਹਿੰਦੀ ਵੀ ਬਾਈ ਮੈਂ ਕਰਮਾਂ ਦੀ ਮਾਰੀ ਆ।
ਹੂੰ।
ਮੁਨੀਮ ਨੂੰ ਉਹ ਆਪਣੀ ਸਾਰੀ ਕਹਾਣੀ ਦੱਸਦੀ ਆ।
ਅੱਛਾ।
ਉਹ ਕਹਿੰਦੀ ਵੀ ਮੈਂ ਆਹ ਪਿੰਡ ਪਹਿਲਾਂ ਵਿਆਹੀ ਬਾਈ, ਫਿਰ ਉਸ ਤੋਂ ਬਾਅਦ ਮੇਰਾ ਪਤੀ ਮਰ ਗਿਆ, ਫਿਰ ਉਸ ਤੋਂ ਬਾਅਦ ਮੈਂ ਆਪਣੇ ਪੇਕੇ ਗਈ, ਪੇਕਿਆਂ ਨੇ ਵੀ ਨਹੀਂ ਰੱਖਿਆ, ਉਹਨਾਂ ਨੇ ਕਿਤੇ ਹੋਰ ਅੱਧਖੜ ਉਮਰ ਦੇ ਬੰਦੇ ਨਾਲ ਮੈਨੂੰ ਵਿਆਹ ਤਾ। ਉਹਨੇ ਮੇਰੀ ਧੀ 'ਤੇ ਅੱਖ ਰੱਖ ਲਈ। ਫਿਰ ਮੈਂ ਕਿਸੇ ਘਰੇ ਕੰਮ ਕਰਨ ਲੱਗੀ, ਉਹਨੇ ਮੇਰੀ ਧੀ 'ਤੇ ਅੱਖ ਰੱਖ ਲਈ। ਉੱਥੋਂ ਜਾਨ ਬਚਾ ਕੇ ਆਪਦੀ ਧੀ ਦੀ, ਆਪਦੀ ਇੱਜ਼ਤ ਮਹਿਫੂਜ਼ ਕਰਕੇ ਫਿਰ ਮੈਂ ਇੱਧਰ ਨੂੰ ਆਈ।
ਹੂੰ।
ਉਹ ਕਹਿੰਦਾ ਵੀ ਕਿਹੜੇ ਪਿੰਡ ਵਿਆਹੀ ਸੀ? ਉਹ ਪਿੰਡ ਦਾ ਨਾਂ ਦੱਸਦੀ ਹੈ, ਕਹਿੰਦੀ ਬਾਈ ਆਹ ਪਿੰਡ ਵਿਆਹੀ ਸੀ ਮੈਂ। ਉਹ ਮੁਨੀਮ ਜਿਹੜਾ ਨਵੀਂ ਉਮਰ ਦਾ ਮੁੰਡਾ ਹੁੰਦਾ, ਉਹ ਹੈਰਾਨ ਰਹਿ ਜਾਂਦਾ, ਕਿਉਂਕਿ ਉਹ ਮੁਨੀਮ ਦਾ ਪਿੰਡ ਉਹੀ ਹੁੰਦਾ ਜਿੱਥੇ ਉਹ ਕੁੜੀ ਸਭ ਤੋਂ ਪਹਿਲਾਂ ਬਲਜੀਤ ਵਿਆਹੀ ਸੀ।
ਹੂੰ। ਅੱਛਾ।
ਇੱਥੇ ਇੱਕ ਹੈਰਾਨੀ ਵਾਲੀ ਗੱਲ ਇਹ ਵੀ ਹੁੰਦੀ ਆ ਕਿ ਉਹ ਜਿਹੜਾ ਮੁਨੀਮ ਹੁੰਦਾ, ਉਹ ਬਲਜੀਤ ਦਾ ਦਿਓਰ ਹੁੰਦਾ, ਜਿਹੜੇ ਨੂੰ ਉਹ ਛੋਟੀ ਉਮਰ ਦੇ ਨੂੰ ਛੱਡ ਕੇ ਆਈ ਹੁੰਦੀ ਆ।
ਕਿਆ ਬਾਤ ਹੈ।
ਪਰ ਬਲਜੀਤ ਨੂੰ ਇਹ ਗੱਲਾਂ ਦਾ ਨਹੀਂ ਪਤਾ ਹੁੰਦਾ। ਥੋੜ੍ਹਾ ਸਮਾਂ ਬੀਤਦਾ ਤਾਂ ਉਹ ਮੁਨੀਮ ਜਿਹੜਾ ਹੁੰਦਾ ਸਰਬਜੀਤ, ਉਹ ਆਪਣੀ ਮਾਂ ਨਾਲ ਘਰੇ ਜਾ ਕੇ ਗੱਲ ਕਰਦਾ।
ਅੱਛਾ।
ਕਹਿੰਦਾ ਵੀ ਦੇਖ ਮਾਂ, ਮੈਨੂੰ ਫੈਕਟਰੀ ਦੇ ਵਿੱਚ ਮੇਰੀ ਭਰਜਾਈ ਮਿਲੀ ਸੀ।
ਹੂੰ।
ਉਹਦੀ ਮਾਂ ਲਾਲ ਪੀਲੀ ਹੋ ਜਾਂਦੀ ਹੈ ਗੁੱਸੇ 'ਚ, ਸੁਰਜੀਤ ਦੀ ਮਾਂ।
ਹੂੰ।
ਉਹ ਕਹਿੰਦੀ ਹੈ ਵੀ ਉਹ ਪੁੱਠੇ ਪੈਰਾਂ ਵਾਲੀ, ਉਹ ਕਲੈਣੀ, ਕਹਿੰਦੀ ਜਿਹੜੀ ਨੇ ਆਉਂਦੇ ਸਾਰ ਪਹਿਲਾਂ ਧੀ ਜੰਮ ਕੇ ਮੱਥੇ ਮਾਰੀ ਅਤੇ ਫਿਰ ਉਸ ਤੋਂ ਬਾਅਦ ਕਹਿੰਦੀ ਤੇਰਾ ਭਾਈ ਖਾ ਲਿਆ, ਆਪਣਾ ਤਾਂ ਘਰ ਹੀ ਉਹਨੇ ਪੱਟਿਆ, ਹਾਂ ਵੀ ਹੁਣ ਫੇਰ ਤੇਰੇ ਪਿੱਛੇ ਪੈ ਗਈ।
ਹੂੰ। ਵੀ ਹੁਣ ਫੇਰ ਤੇਰੇ ਪਿੱਛੇ।
ਉਹ ਕਹਿੰਦਾ ਵੀ ਨਹੀਂ ਮਾਂ, ਵੀ ਹੈ ਤਾਂ ਉਹ ਭਤੀਜੀ ਆਪਣਾ ਹੀ ਖੂਨ ਹੈ ਨਾ।
ਹੂੰ। ਹੂੰ।
ਉਹ ਕਹਿੰਦੀ ਨਹੀਂ, ਉਹਦੀ ਮਾਂ ਪੈਰਾਂ 'ਤੇ ਪਾਣੀ ਪੈਣ ਨਹੀਂ ਦਿੰਦੀ।
ਹੂੰ।
ਬਲਜੀਤ ਨੂੰ ਵੀ ਪਤਾ ਲੱਗ ਜਾਂਦਾ ਕਿ ਇਹ ਮੇਰਾ ਦਿਓਰ ਆ।
ਹੂੰ।
ਬਲਜੀਤ ਸੁਰਜੀਤ ਨੂੰ ਇਹ ਸਾਰੀ ਗੱਲ ਪੁੱਛਦੀ ਆ ਵੀ ਜਦੋਂ ਮੈਂ ਆਪਣੇ ਸਹੁਰਿਆਂ ਤੋਂ ਆਈ ਸੀ, ਜਦੋਂ ਤੇਰੇ ਘਰਦਿਆਂ ਨੇ ਮੈਨੂੰ ਜਵਾਬ ਦੇ ਦਿੱਤਾ ਸੀ ਵੀ ਅਸੀਂ ਰੱਖਣੀ ਹੈ ਨਹੀਂ ਤੂੰ, ਫਿਰ ਕਹਿੰਦੀ ਵੀ ਉਦੋਂ ਤਾਂ ਤੂੰ ਤੰਦਰੁਸਤ ਸੀ, ਤੇਰੇ ਹੱਥ ਪੈਰ ਸਲਾਮਤ ਸੀ, ਵੀ ਇਹ ਕੀ ਹੋ ਗਿਆ?
ਹੂੰ।
ਉਹ ਕਹਿੰਦਾ ਵੀ ਬਹੁਤ ਚੰਗੀ ਜ਼ਿੰਦਗੀ ਚੱਲਦੀ ਸੀ ਮੇਰੀ, ਵੀ ਚਲੋ ਮੈਂ ਆਪਦੀ, ਕਿਉਂਕਿ ਭਾਈ ਤਾਂ ਚਲਿਆ ਗਿਆ ਸੀਗਾ, ਵੀ ਮੈਂ ਆਪ ਗੁਜ਼ਾਰਾ ਘਰ ਦਾ ਤੋਰਦਾ ਸੀਗਾ। ਫਿਰ ਉਸ ਤੋਂ ਬਾਅਦ ਕਹਿੰਦਾ ਵੀ ਮੇਰਾ ਇੱਕ ਠੀਕ ਘਰੇ ਰਿਸ਼ਤਾ ਹੋ ਜਾਂਦਾ ਜਿਹੜੇ ਆਪਣੇ ਹੈਸੀਅਤ ਮੁਤਾਬਿਕ ਸੀ। ਕਹਿੰਦਾ ਫਿਰ ਉਸ ਤੋਂ ਬਾਅਦ ਮੇਰਾ ਐਕਸੀਡੈਂਟ ਹੋ ਜਾਂਦਾ, ਕਹਿੰਦਾ ਕਹਿੰਦਾ ਐਕਸੀਡੈਂਟ 'ਚ ਮੇਰੀ ਲੱਤ ਕੱਟੀ ਜਾਂਦੀ ਆ। ਜਿਹੜੇ ਘਰੇ ਮੇਰਾ ਰਿਸ਼ਤਾ ਹੋਇਆ ਸੀ ਉਹ ਕੁੜੀ ਵਾਲਿਆਂ ਨੇ ਜਵਾਬ ਦੇ ਦਿੱਤਾ ਸੀ।
ਅੱਛਾ।
ਉਸ ਤੋਂ ਬਾਅਦ ਕਹਿੰਦਾ ਮੈਂ ਵੀ ਇਹ ਠਾਣ ਲਿਆ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਵੀ ਹੋ ਸਕਦਾ ਵੀ ਮੇਰੇ ਵਰਗੇ ਕੱਲ੍ਹ ਨੂੰ ਕੁੜੀ ਕੋਈ ਮੈਨੂੰ ਮਿਲੇ।
ਹੂੰ।
ਰਿਸ਼ਤੇ ਆਏ ਵੀ, ਕਹਿੰਦਾ ਉਹ ਕੋਈ ਕੁੜੀ ਹੱਥਾਂ 'ਤੇ ਤੁਰਦੀ ਸੀ, ਕੋਈ ਕਹਿੰਦਾ ਕਿਸੇ ਦੇ ਲੱਤਾਂ ਹੈ ਨਹੀਂ ਸੀ, ਅਪਾਹਜ ਸੀ।
ਅਪਾਹਜ ਸੀ।
ਕਹਿੰਦਾ ਮੈਂ ਇਹ ਸੋਚ ਲਿਆ ਸੀ ਵੀ ਨਹੀਂ, ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਵੀ ਮੈਂ ਆਪਣੀ ਮਾਂ ਨੂੰ ਜਾਂ ਆਪਣੇ ਪਰਿਵਾਰ ਨੂੰ ਕਿਉਂ ਸਜ਼ਾ ਦੇਵਾਂ, ਕਿੱਥੇ ਮੇਰੀ ਮਾਂ ਹੁਣ ਮੈਨੂੰ ਇਕੱਲੇ ਨੂੰ ਸਾਂਭਦੀ, ਫਿਰ ਉਹਨੂੰ ਵੀ ਸਾਂਭਿਆ ਕਰੂਗੀ।
ਹੂੰ। ਹੂੰ।
ਬਲਜੀਤ ਨੂੰ ਉਹ ਸਾਰੀ ਗੱਲ ਦੱਸਦਾ। ਫਿਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਦੋਨਾਂ ਦੇ ਮਨ ਅੰਦਰ ਇੱਕ ਖਿੱਚ ਮਹਿਸੂਸ ਹੁੰਦੀ ਹੈ ਦੋਨਾਂ ਨੂੰ, ਅਤੇ ਦੋਨੇ ਇੱਕ ਦੂਜੇ ਦਾ ਖਿਆਲ ਰੱਖਣਾ ਸ਼ੁਰੂ ਕਰ ਦਿੰਦੇ ਆ।
ਹੂੰ। ਹਮਦਰਦੀ ਹੋ ਗਈ ਦੋਨੋਂ ਪਾਸੇ।
ਹਮਦਰਦੀ ਹੋ ਗਈ ਦੋਨਾਂ ਨੂੰ, ਇਹ ਲੱਗਿਆ ਕਿ ਅਸੀਂ ਦੋਨੇ ਹੀ ਸਮੇਂ ਦੇ ਮਾਰੇ ਹੋਏ ਹਾਂ, ਕਿ ਦੋਨਾਂ 'ਤੇ ਸਾਡਿਆਂ 'ਤੇ ਇੱਕੋ ਜਿਹਾ ਵਕਤ ਪਿਆ।
ਹੂੰ। ਹੂੰ।
ਅਤੇ ਸੁਰਜੀਤ ਉਹ ਗੁੜੀਆ ਨੂੰ ਵੀ ਬਹੁਤ ਪਿਆਰ ਕਰਦਾ ਸੀ, ਕਿਉਂਕਿ ਉਹਨੂੰ ਇਹ ਸੀਗਾ ਕਿ ਇਹ ਸਾਡਾ ਖੂਨ ਆ, ਮੇਰੇ ਭਾਈ ਦਾ ਖੂਨ ਆ ਇਹ।
ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਉਹਦੀ ਮਾਂ ਸੁਰਜੀਤ ਦੀ ਫਿਰ ਵੀ ਨਹੀਂ ਮੰਨਦੀ ਹੈਗੀ।
ਹੂੰ।
ਸੁਰਜੀਤ ਦੀ ਮਾਂ ਕਹਿੰਦੀ ਹੈ ਵੀ ਜਾਂ ਉਹ ਆਊ ਜਾਂ ਮੇਰੀ ਇੱਥੋਂ ਲਾਸ਼ ਜਾਊ।
ਅੱਛਾ।
ਸੁਰਜੀਤ ਫਿਰ ਆਪਣੇ ਮਾਮੇ ਨਾਲ ਗੱਲ ਕਰਦਾ।
ਹੂੰ।
ਉਹ ਕਹਿੰਦਾ ਵੀ ਦੇਖੋ, ਇਹ ਮੇਰੀ ਭਰਜਾਈ ਆ, ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ, ਵੀ ਆਪਣੇ ਘਰ ਦੀ ਇੱਜ਼ਤ ਘਰ 'ਚ ਰਹਿ ਜੂਗੀ, ਜਿਹੜੀ ਭਤੀਜੀ ਆ ਉਹਨੂੰ ਅਸੀਂ ਪਾਲ ਲਾਂਗੇ।
ਹੂੰ।
ਵੀ ਮੈਂ ਇਹ ਸੋਚ ਲਿਆ ਸੀ ਜਿੱਥੇ ਵੀ ਸਾਰੇ ਰਾਹ ਮੇਰੇ ਲਈ ਬੰਦ ਹੋ ਗਏ, ਮੈਂ ਵਿਆਹ ਹੀ ਨਹੀਂ ਕਰਾਉਣਾ, ਮੇਰੇ ਲਈ ਦੁਨੀਆ ਹੀ ਖਤਮ ਹੋ ਗਈ, ਪਰ ਮੈਨੂੰ ਦੁਬਾਰੇ ਜਿਉਣ ਦੀ ਆਸ ਇੱਕ ਮਿਲ ਗਈ।
ਹੂੰ।
ਇਹ ਕੱਲ੍ਹ ਨੂੰ ਹੋਰ ਵਿਆਹ ਕੇ ਆਊਗੀ, ਕੱਲ੍ਹ ਨੂੰ ਜੇ ਤੁਸੀਂ ਮੈਨੂੰ ਸਹੀ ਸਲਾਮਤ ਲੱਤਾਂ ਬਾਹਾਂ ਵਾਲੀ ਲਿਆ ਕੇ ਵੀ ਦਿੱਤੀ, ਹੋ ਸਕਦਾ ਕੱਲ੍ਹ ਨੂੰ ਮੇਰੀ ਕਦਰ ਨਾ ਕਰੇ, ਮੈਨੂੰ ਨਾ ਸਾਂਭੇ।
ਹੂੰ।
ਵੀ ਉਸ ਵਕਤ ਮੈਂ ਛੋਟਾ ਸੀ, ਉਸ ਵਕਤ ਮੈਨੂੰ ਇਹ ਗੱਲਾਂ ਦੀ ਸਮਝ ਨਹੀਂ ਸੀ, ਪਰ ਮੈਨੂੰ ਅੱਜ ਇਹ ਲੱਗਦਾ ਵੀ ਜੇ ਮੈਨੂੰ ਪਰਮਾਤਮਾ ਨੇ, ਜੇ ਮੈਨੂੰ ਕੁਦਰਤ ਨੇ ਇਹ ਮੌਕਾ ਦਿੱਤਾ ਵੀ ਕਿਵੇਂ ਨਾ ਕਿਵੇਂ ਕਰਕੇ ਉਹ ਦੇਖੋ ਮੈਨੂੰ ਹੀਲੇ ਵਸੀਲੇ ਪੈ ਕੇ ਉਹ ਮੈਨੂੰ ਮਿਲੀ ਮੇਰੀ ਭਰਜਾਈ, ਤਾਂ ਮੈਨੂੰ ਵੀ ਰੱਬ ਦਾ ਇਹ ਇਸ਼ਾਰਾ ਕਹਿੰਦਾ ਸਮਝ ਲੈਣਾ ਚਾਹੀਦਾ।
ਹੂੰ। ਹੂੰ, ਵੀ ਉਹ ਰੁਲਦੀਆਂ ਫਿਰਦੀਆਂ।
ਉਹ ਰੁਲਦੀਆਂ ਫਿਰਦੀਆਂ, ਧੱਕੇ ਖਾਂਦੀਆਂ ਫਿਰਦੀਆਂ।
ਹੂੰ।
ਉਹਦਾ ਮਾਮਾ ਉਹਦੀ ਮਾਂ ਨੂੰ ਸਮਝਾਉਂਦਾ, ਪਰ ਉਹਦੀ ਮਾਂ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੀ। ਉਸ ਤੋਂ ਬਾਅਦ ਸੁਰਜੀਤ ਬਲਜੀਤ ਦੇ ਨਾਲ ਵਿਆਹ ਕਰਾ ਲੈਂਦਾ, ਕੋਰਟ ਮੈਰਿਜ, ਆਪਣੀ ਮਾਂ ਤੋਂ ਉੱਤੇ ਦੀ ਹੋ ਕੇ।
ਅੱਛਾ। ਹੂੰ।
ਮਾਂ ਨੂੰ ਇਹ ਸਾਰਾ ਚੀਜ਼ਾਂ ਮਨਜ਼ੂਰ ਨਹੀਂ ਹੁੰਦੀਆਂ।
ਹੂੰ ਹੂੰ।
ਬਲਜੀਤ ਆਪਣੇ ਦਿਓਰ ਨਾਲ ਵਿਆਹ ਕਰਾ ਕੇ ਉਹ ਘਰ ਦੇ ਵਿੱਚ ਆਉਂਦੀ ਆ। ਉਹ ਘਰ ਦੇ ਵਿੱਚ ਜਿਹੜੇ ਕਦੇ ਉਹਨੇ ਦਸ ਸਾਲ ਪਹਿਲਾਂ ਪੈਰ ਪਾਈ ਸੀ, ਇਹ ਕਹਿ ਕੇ ਕੱਢਤਾ ਸੀ ਕਿ ਇਹ ਕਲੈਣੀ ਹੈ, ਅਸੀਂ ਨਹੀਂ ਰੱਖਣੀ, ਫਿਰ ਉਹ ਘਰ ਦੇ ਵਿੱਚ ਉਹ ਦੁਬਾਰੇ ਦਸ ਸਾਲਾਂ ਬਾਅਦ ਵਿਆਹ ਕੇ ਆਈ।
ਹੂੰ।
ਕੁਦਰਤ ਦੀ ਖੇਡ ਦੇਖੋ। ਫਿਰ ਉਸ ਤੋਂ ਬਾਅਦ ਸੁਰਜੀਤ ਦੀ ਮਾਂ ਉਹ ਘਰ ਛੱਡ ਕੇ ਚਲੀ ਜਾਂਦੀ ਹੈ।
ਅੱਛਾ।
ਉਹ ਆਪਣੇ ਭਰਾਵਾਂ ਕੋਲੇ ਰਹਿਣ ਲੱਗ ਜਾਂਦੀ ਹੈ।
ਹੂੰ।
ਭਰਾ ਭਰਜਾਈਆਂ ਦੇ ਵੀ ਨੂੰਹਾਂ ਆਈਆਂ ਹੁੰਦੀਆਂ ਨੇ, ਉਹ ਕਿੰਨਾ ਕੁ ਟਾਈਮ ਝੱਲਦੀਆਂ ਨੇ। ਥੋੜ੍ਹਾ ਸਮਾਂ ਬੀਤਦਾ, ਸੁਰਜੀਤ ਅਤੇ ਬਲਜੀਤ ਆਪਣੀ ਚੰਗੀ ਜ਼ਿੰਦਗੀ ਜਿਉਂਦੇ ਆ ਅਤੇ ਉਹ ਬੱਚੀ ਨੂੰ ਪੜ੍ਹਾਉਂਦਾ ਵੀ ਆ ਸੁਰਜੀਤ।
ਬਿਲਕੁਲ।
ਫਿਰ ਦੂਸਰੇ ਪਾਸੇ ਉਹਦੀ ਮਾਂ ਜਦੋਂ ਮੰਜੇ 'ਤੇ ਪਈ ਹੁੰਦੀ ਆ ਤਾਂ ਉਹਦੀ ਸਾਂਭ ਸੰਭਾਲ ਕਰਨ ਵਾਲਾ ਕੋਈ ਨਹੀਂ ਹੁੰਦਾ, ਕਿਉਂਕਿ ਉਹ ਤਾਂ ਆਪਣੀ ਅੜੀ 'ਚ ਘਰ ਛੱਡ ਕੇ ਗਈ ਹੁੰਦੀ ਆ।
ਹੂੰ।
ਸੁਰਜੀਤ ਵੀ ਅੜੀ ਦਾ ਪੱਕਾ ਸੀ, ਉਹਨੂੰ ਐਂ ਸੀ ਵੀ ਆਪ ਹੀ ਆਊਗੀ।
ਅੱਛਾ।
ਫਿਰ ਉਸ ਤੋਂ ਬਾਅਦ ਜਦੋਂ ਇਹ ਪਤਾ ਲੱਗਦਾ ਵੀ ਮਾਂ ਦੀ ਦਿਨ ਪ੍ਰਤੀ ਦਿਨ ਹਾਲਤ ਖਰਾਬ ਹੋਈ ਜਾਂਦੀ ਆ, ਮਨ 'ਤੇ ਉਹਨੇ ਬੋਝ ਲੈ ਲਿਆ, ਫਿਕਰ ਲੈ ਲਿਆ ਇਹ ਗੱਲ ਦਾ ਵੀ ਫੇਰ ਪੁੱਠੇ ਪੈਰਾਂ ਵਾਲੀ ਘਰੇ ਆ ਗਈ, ਫੇਰ ਕੁਛ ਮਾੜਾ ਹੋਊਗਾ। ਫਿਰ ਉਸ ਤੋਂ ਬਾਅਦ ਸੁਰਜੀਤ ਨੂੰ ਬਲਜੀਤ ਕਹਿੰਦੀ ਆ ਵੀ ਹੈ ਤਾਂ ਆਪਣੀ ਮਾਂ ਹੀ ਆ, ਵੀ ਜਿਨ੍ਹਾਂ ਨੇ ਤੁਹਾਨੂੰ ਢਿੱਡੋਂ ਜੰਮਿਆ ਐ ਨਹੀਂ ਕਰਨਾ ਚਾਹੀਦਾ, ਆਪਾਂ ਉਹਨੂੰ ਲੈ ਕੇ ਆਉਂਦੇ ਹਾਂ।
ਹੂੰ। ਅੱਛਾ।
ਫਿਰ ਬਲਜੀਤ ਉਹ ਆਪਣੀ ਸੱਸ ਨੂੰ ਆਪਣੇ ਜਾਣੀ ਮਾਮੇ ਸਹੁਰਿਆਂ ਦਿਓ ਲੈ ਕੇ ਆਉਂਦੀ ਆ ਅਤੇ ਉਹਦੀ ਪੂਰੀ ਸਾਂਭ ਸੰਭਾਲ ਕਰਦੀ ਆ ਅਤੇ ਉਹਨੂੰ ਪੈਰਾਂ ਸਿਰ ਕਰ ਲੈਂਦੀ ਆ। ਉਹ ਉਹਦੀ ਸੱਸ ਵੀ ਤੰਦਰੁਸਤ ਹੋ ਜਾਂਦੀ ਹੈ।
ਅੱਛਾ।
ਫਿਰ ਉਹਦੀ ਸੱਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਦਸ ਸਾਲਾਂ ਬਾਅਦ ਵੀ ਇਹ ਕੁੜੀ ਨੇ ਪਹਿਲਾਂ ਮੇਰਾ ਪੁੱਤ ਸੰਭਾਲਿਆ, ਉਹਦੇ ਨਾਲ ਤੰਗੀਆਂ ਪਰੇਸ਼ਾਨੀਆਂ ਕੱਟੀਆਂ, ਮੇਰੇ ਅੱਖਾਂ 'ਤੇ ਇੰਨੀ ਪੁੱਤ ਦੀ ਜਾਂ ਪੋਤੇ ਦੀ ਪੱਟੀ ਬੰਨੀ ਹੋਈ ਸੀ, ਮੈਂ ਇਹਨੂੰ ਘਰੋਂ ਕੱਢਤਾ।
ਹੂੰ।
ਵੀ ਮੇਰਾ ਪੁੱਤ ਤਾਂ ਗਿਆ ਗਿਆ, ਮੈਂ ਆਪਣੇ ਘਰ ਦੇ ਤਿੰਨ ਜੀਅ ਘਰੋਂ ਤੋਰਤੇ ਸੀ।
ਹੂੰ।
ਮੇਰੀ ਨੂੰਹ ਵੀ ਗਈ ਸੀ, ਮੇਰਾ ਪੁੱਤ ਵੀ ਗਿਆ, ਮੇਰੀ ਪੋਤੀ ਵੀ ਗਈ, ਵੀ ਮੈਂ ਆਪਦੇ ਹੱਥ- ਹੱਥੀਂ ਆਪਦਾ ਪਰਿਵਾਰ ਉਜਾੜ ਲਿਆ ਸੀ।
ਪਰਿਵਾਰ ਹੀ ਉਜਾੜ ਲਿਆ ਆਪਣੇ ਹੱਥੀਂ। ਹੂੰ।
ਫਿਰ ਉਹ ਬਲਜੀਤ ਦੇ ਹੱਥ ਤੱਕ ਚੁੰਮਦੀ ਸੀ ਵੀ ਮੈਨੂੰ ਮਾਫ ਕਰ ਦੇ, ਵੀ ਮੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ।
ਅੱਛਾ।
ਫਿਰ ਉਸ ਤੋਂ ਬਾਅਦ ਉਹ ਪਰਿਵਾਰ ਦੀ ਜ਼ਿੰਦਗੀ ਚੰਗੀ ਹੁੰਦੀ ਆ, ਉਹ ਧੀ ਵਧੀਆ ਪੜ੍ਹ ਲਿਖ ਜਾਂਦੀ ਆ ਅਤੇ ਸੁਰਜੀਤ ਆਪਣੀ ਪੂਰੀ ਵਾਹ ਲਾ ਕੇ ਆਪਣੀ ਭਤੀਜੀ ਨੂੰ ਪਾਲਦਾ ਅਤੇ ਹੋਰ ਬੱਚੇ ਦੀ ਗੁੰਜਾਇਸ਼ ਦੋਨੇ ਜਾਣੇ ਨਹੀਂ ਰੱਖਦੇ ਹੈਗੇ। ਉਹਨਾਂ ਨੂੰ ਇਹ ਹੁੰਦਾ ਕਿ ਸਾਡਾ ਇਹੀ ਖੂਨ ਆ, ਇਹੀ ਸਾਰਾ ਕੁਛ ਹੈ, ਇਹੀ ਧੀ ਆ, ਇਹੀ ਪੁੱਤ ਆ।
ਹੂੰ ਹੂੰ
ਉਸ ਤੋਂ ਬਾਅਦ ਕਦੇ ਸੁਰਜੀਤ ਦੀ ਮਾਂ ਨੇ ਇਹ ਤੱਕ ਵੀ ਸੁਰਜੀਤ ਅਤੇ ਬਲਜੀਤ ਨੂੰ ਆਖਿਆ ਨਹੀਂ ਸੀ ਕਿ ਤੁਸੀਂ ਪੁੱਤ ਲਓ।
ਹੂੰ।
ਉਹਨੂੰ ਲੱਗਦਾ ਸੀ ਕਿ ਜੋ ਕੁਛ ਹੋ ਗਿਆ ਵੀ ਮੈਂ ਪਹਿਲਾਂ ਆਪਦੀ ਪੋਤੀ ਨਾਲ ਇੰਨੇ ਵਿਤਕਰੇ ਕੀਤੇ ਵੀ ਇਹਨੂੰ ਮੈਂ ਹੁਣ ਆਪਣੇ ਕਾਲਜੇ ਨਾਲ ਲਾ ਕੇ ਰੱਖਣਾ। ਅਤੇ ਉਹ ਸੱਸ ਨੇ ਆਪਣੀ ਪੋਤੀ ਨੂੰ ਬਹੁਤ ਚਾਵਾਂ ਲਾਡਾਂ ਨਾਲ ਪਾਲਿਆ। ਫਿਰ ਉਸ ਤੋਂ ਬਾਅਦ ਥੋੜ੍ਹਾ ਸਮਾਂ ਹੀ ਬਲਜੀਤ ਦੀ ਸੱਸ ਕੱਟਦੀ ਆ ਅਤੇ ਉਹਦੀ ਮੌਤ ਹੋ ਜਾਂਦੀ ਆ ਅਤੇ ਫਿਰ ਉਸ ਤੋਂ ਬਾਅਦ ਸੁਰਜੀਤ ਅਤੇ ਬਲਜੀਤ ਆਪਣੀ ਉਹ ਧੀ ਦਾ ਵਿਆਹ ਕਰਦੇ ਆ। ਤੁਸੀਂ ਆਪ ਦੇਖੋ ਵੀ ਇਹ ਹੀਲੇ ਵਸੀਲੇ ਕਿਵੇਂ ਬਣੇ ਕਿ ਦਸ ਸਾਲ ਪਹਿਲਾਂ ਜਿਹੜੀ ਔਰਤ ਨੂੰ ਘਰੋਂ ਧੱਕੇ ਮਾਰ ਕੇ ਇਹ ਕਹਿ ਕੇ ਕੱਢਤਾ ਸੀ ਕਿ ਇਹ ਕਲੈਣੀ ਆ, ਕਰਮਾਂ ਮਾਰੀ ਆ, ਇਹਨੇ ਪੁੱਤ ਖਾ ਲਿਆ, ਪੋਤੀ ਮੱਥੇ ਮਾਰੀ, ਅਤੇ ਉਹ ਫੇਰ ਦਸ ਸਾਲਾਂ ਬਾਅਦ ਉਹੀ ਘਰ ਦੇ ਵਿੱਚ ਵਿਆਹ ਕੇ ਆਈ ਅਤੇ ਆਪ ਤੋਂ ਦਸ ਸਾਲ ਦੇ ਛੋਟੇ ਦਿਓਰ ਨਾਲ ਉਹਨੇ ਵਿਆਹ ਕਰਾਇਆ ਅਤੇ ਦੋਨਾਂ ਦੇ ਅੰਦਰ ਕਿਵੇਂ ਖਿੱਚ ਬਣੀ, ਕਿਵੇਂ ਉਹ ਧੀ ਦਾ ਪਾਲਣ ਪੋਸ਼ਣ ਚੰਗਾ ਹੋ ਗਿਆ ਜਿਹੜੀ ਕਦੇ ਰੁਲਦੀ ਫਿਰਦੀ ਸੀ।
ਹੂੰ।
ਅਤੇ ਪਰਮਾਤਮਾ ਦੀ ਖੇਡਾਂ ਪਰਮਾਤਮਾ ਹੀ ਜਾਣਦਾ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਹਰ ਸ਼ੁੱਕਰਵਾਰ ਸਵੇਰੇ ਸਾਢੇ ਦਸ ਵਜੇ ਇਹ ਕਹਾਣੀਆਂ ਤੁਸੀਂ YouTube Kaint Punjabi channel 'ਤੇ ਸੁਣ ਸਕਦੇ ਹੋ।